ਸਤਿ ਸ਼੍ਰੀ ਅਕਾਲ ਜੀ, S K B Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਇਓ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਮੇਰੇ ਆਪਣੇ ਘਰ ਦੀ ਹੈ। ਮੇਰਾ ਨਾਮ ਮਨਜੀਤ ਸਿੰਘ ਹੈ। ਅਸੀਂ ਦੋ ਭਾਈ ਹਾਂ ਤੇ ਦੋ ਭੈਣਾਂ ਹਾਂ। ਸਾਡਾ ਸਾਡਾ ਸਾਂਝਾ ਪਰਿਵਾਰ ਹੈ ਤੇ ਸਾਡੇ ਦੋਹਾਂ ਭੈਣਾਂ ਦਾ ਵਿਆਹ ਹੋ ਗਿਆ। ਫਿਰ ਸਾਡਾ ਦੋਵਾਂ ਭਰਾਵਾਂ ਦਾ ਵੀ ਵਿਆਹ ਹੋ ਗਿਆ। ਮੇਰੇ ਘਰ ਬੇਟੇ ਨੇ ਜਨਮ ਲਿਆ ਤੇ ਕੁਝ ਸਾਲਾਂ ਮਗਰੋਂ ਇੱਕ ਬੇਟੀ ਨੇ ਜਨਮ ਲਿਆ। ਮੈਂ ਤੇ ਮੇਰੇ ਮੇਰਾ ਭਰਾ ਦੋਵੇਂ ਆਪਣੇ ਆਪਣੇ ਪਰਿਵਾਰ ਵਿੱਚ ਬਹੁਤ ਖੁਸ਼ ਸੀ ਅਤੇ ਭੈਣਾਂ ਵੀ ਆਪਣੇ ਘਰ ਬਹੁਤ ਖੁਸ਼ ਸਨ। ਫਿਰ ਇੱਕ ਦਿਨ ਮੈਨੂੰ ਕੰਮ ਕਰਦੇ ਨੂੰ ਚੱਕਰ ਆਉਣ ਲੱਗ ਗਏ। ਜਦੋਂ ਮੈਂ ਡਾਕਟਰ ਕੋਲ ਗਿਆ ਤੇ ਉਹਨਾਂ ਨੇ ਮੇਰੇ ਸਿਰ ਦੀ ਸਕੈਨ ਕਰਵਾਈ, ਜਿਸ ਵਿੱਚ ਪਤਾ ਲੱਗਿਆ ਕਿ ਮੇਰੇ ਸਿਰ ਵਿੱਚ ਬ੍ਰੇਨ ਟਿਊਮਰ ਹੈ ਤੇ ਮੈਨੂੰ ਆਪਰੇਸ਼ਨ ਕਰਵਾਉਣਾ ਪੈਣਾ ਹੈ। ਇਸ ਆਪਰੇਸ਼ਨ ਵਿੱਚ ਪੰਦਰਾਂ ਤੋਂ ਵੀਹ ਲੱਖ ਰੁਪਇਆ ਲੱਗ ਜਾਣਾ ਹੈ। ਮੈਂ ਆਪਣੇ ਭਰਾ ਅਤੇ ਭੈਣਾਂ ਨੂੰ ਸਾਰੀ ਗੱਲ ਦੱਸੀ ਤੇ ਕੁਝ ਪੈਸਿਆਂ ਦੀ ਮਦਦ ਵੀ ਮੰਗੀ, ਪਰ ਸਭ ਨੇ ਮੈਨੂੰ ਕੋਈ ਨਾ ਕੋਈ ਬਹਾਨਾ ਲਾ ਕੇ ਜਵਾਬ ਦੇ ਦਿੱਤਾ। ਔਖੇ ਸੌਖੇ ਢੰਗ ਨਾਲ ਮੈਂ ਪੈਸੇ ਇਕੱਠੇ ਕਰ ਆਪਰੇਸ਼ਨ ਕਰਵਾ ਲਿਆ। ਫਿਰ ਮੈਂ ਸੋਚਿਆ ਕਿ ਹੁਣ ਤਾਂ ਸਭ ਠੀਕ ਹੋ ਗਿਆ ਹੈ। ਬਾਅਦ ਵਿੱਚ ਹੌਲੀ-ਹੌਲੀ ਮੇਰੀ ਨਿਗਾਹ ਤੇ ਅਸਰ ਹੋਣ ਲੱਗਾ ਤੇ ਮੈਨੂੰ ਦਿਸਣਾ ਬੰਦ ਹੋ ਗਿਆ। ਜਦੋਂ ਮੈਂ ਇਹ ਸਭ ਕੁਝ ਡਾਕਟਰ ਤੋਂ ਪੁੱਛਿਆ ਤੇ ਡਾਕਟਰ ਨੇ ਕੋਈ ਜਵਾਬ ਨਾ ਦਿੱਤਾ। ਇਸ ਤਰ੍ਹਾਂ ਮੈਨੂੰ ਦਿਸਣਾ ਬੰਦ ਹੋ ਗਿਆ ਤੇ ਮੈਨੂੰ ਆਪਣੇ ਛੋਟੇ ਬੱਚਿਆਂ ਦੀ ਪਾਲਣ ਪੋਸ਼ਣ ਦਾ ਫਿਕਰ ਹੋਣ ਲੱਗੀ। ਫੇਰ ਮੇਰੀ ਘਰਵਾਲੀ ਨੇ ਸਾਰੇ ਘਰ ਨੂੰ ਸੰਭਾਲਿਆ, ਬੱਚਿਆਂ ਦੀ ਪਰਵਰਿਸ਼ ਵੀ ਕੀਤੀ। ਮੁੰਡੇ ਦੀ ਪੜ੍ਹਾਈ ਖਤਮ ਹੋਣ ਤੋਂ ਬਾਅਦ ਉਸ ਉਹ ਵੀ ਆਪਣੀ ਮਾਂ ਨਾਲ ਮਦਦ ਕਰਵਾਉਣ ਲੱਗਾ ਅਤੇ ਮੇਰੀ ਧੀ ਨੂੰ ਆਈਲੈਟਸ ਕਰਵਾਈ। ਅਸੀਂ ਕੁਝ ਪੈਸੇ ਕਰਜ਼ਾ ਲੈ ਕੇ ਬਾਹਰ ਭੇਜ ਦਿੱਤੇ ਤੇ ਉਧਰੋਂ ਮੁੰਡੇ ਨੇ ਮੁੰਡੇ ਦੇ ਵਿਆਹ ਲਈ ਰਿਸ਼ਤੇ ਲੱਭਣ ਲੱਗੇ। ਮੈਨੂੰ ਹੁਣ ਵੱਧ ਡਰ ਲੱਗਣ ਲੱਗ ਗਿਆ ਕਿ ਜੇਕਰ ਮੁੰਡੇ ਦਾ ਵਿਆਹ ਕਿਸੇ ਗਲਤ ਕੁੜੀ ਨਾਲ ਹੋ ਗਿਆ ਤਾਂ ਉਹ ਮੈਨੂੰ ਤੇ ਮੇਰੀ ਘਰਵਾਲੀ ਨੂੰ ਸਾਂਭੂਗੀ ਕਿ ਨਹੀਂ। ਕਿਸਮਤ ਦਾ ਭਾਣਾ ਮੰਨਦੇ ਹੋਏ ਸਾਨੂੰ ਜੋ ਰਿਸ਼ਤਾ ਵਧੀਆ ਲੱਗਿਆ, ਅਸੀਂ ਉੱਥੇ ਮੁੰਡੇ ਦਾ ਵਿਆਹ ਕਰ ਦਿੱਤਾ। ਮੈਂ ਤੇ ਮੇਰੇ ਘਰਵਾਲੀ ਨੇ ਆਪਣੀ ਨੂੰਹ ਨੂੰ ਧੀ ਬਣਾ ਕੇ ਰੱਖਿਆ ਤੇ ਉਸ ਉਹ ਵੀ ਸਾਨੂੰ ਆਪਣਾ ਪਿਓ ਵਾਂਗ ਸਾਂਭਣ ਲੱਗੀ। ਫਿਰ ਸਾਲ ਬਾਅਦ ਮੇਰੇ ਘਰ ਮੇਰਾ ਪੋਤਾ ਹੋਇਆ। ਉਹ ਅੱਜ ਅੱਠ ਮਹੀਨਿਆਂ ਦਾ ਹੋ ਗਿਆ ਤੇ ਮੇਰੀ ਧੀ ਬਾਹਰਲੇ ਦੇਸ਼ ਵਿੱਚ ਸੈਟਲ ਹੋ ਗਈ ਤੇ ਮੇਰਾ ਮੁੰਡਾ ਆਪਣੇ ਪਰਿਵਾਰ ਵਾਲਾ ਹੋ ਗਿਆ। ਹੁਣ ਮੈਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਕਰ ਦਿੱਤੀਆਂ ਤੇ ਆਪ ਦੇ ਘਰ ਖੁਸ਼ ਹਾਂ। ਇਹ ਸਭ ਤਾਂ ਹੀ ਹੋ ਸਕਿਆ ਕਿ ਮੈਂ ਹੌਸਲਾ ਨਹੀਂ ਛੱਡਿਆ। ਧੰਨਵਾਦ ਜੀ।